ਹਾਕਮ ਹੁਕਮਰਾਨ ਹੁਣ ਹੇਰਾ ਫੇਰੀਆਂ ਕਰਦੇ ਨੇ। ਹਾਕਮ ਹੁਕਮਰਾਨ ਹੁਣ ਹੇਰਾ ਫੇਰੀਆਂ ਕਰਦੇ ਨੇ। ਆਮ ਨੂੰ ਲੁੱਟਦੇ ਕੁੱਟਦੇ, ਖਾਸ ਲੋਕਾਂ ਤੋਂ ਡਰਦੇ ਨੇ। ਆਮ ਨੂੰ ਕੁੱਟਦੇ ਲੁੱਟਦੇ, ਖਾਸ ਲੋਕਾਂ ਤੋਂ ਡਰਦੇ ਨੇ। ਲੋਕਤੰਤਰ ਨੂੰ ਲੁੱਟਤੰਤਰ ਬਣਾਤਾ ਸਰਕਾਰਾਂ ਨੇ। ਲੋਕਤੰਤਰ ਨੂੰ ਲੁੱਟਤੰਤਰ ਬਣਾਤਾ ਸਰਕਾਰਾਂ ਨੇ। ਦੇਸ਼ ਨੂੰ ਲੁੱਟ ਖਾ ਲਿਆ ਦੇਸ਼ ਦੇ ਪਹਿਰੇਦਾਰਾਂ ਨੇ। ਦੇਸ਼ ਨੂੰ ਲੁੱਟ ਖਾ ਲਿਆ ਦੇਸ਼ ਦੇ ਪਹਿਰੇਦਾਰਾਂ ਨੇ। ਨੇਤਾਵਾਂ ਦਾ ਵੀ ਕਿਰਦਾਰ ਹੁਣ ਬੌਣਾ ਹੋ ਗਿਆ ਹੈ। ਬਹੁਤ ਗਿਣਤੀ ਹੈ ਜੀ, ਬਾਕੀ ਚੰਗੇ ਵੀ ਹੈਗੇ ਨੇ ਬਹੁਤ।
ਹਾਂ, ਹਾਂ।
ਨੇਤਾਵਾਂ ਦਾ ਕਿਰਦਾਰ ਵੀ ਹੁਣ ਬੌਣਾ ਹੋ ਗਿਆ ਹੈ। ਸਿਆਸਤ ਦਾ ਕੰਮ ਵੀ ਹੁਣ ਘਿਨਾਉਣਾ ਹੋ ਗਿਆ ਹੈ। ਸਿਆਸਤ ਦਾ ਕੰਮ ਵੀ ਹੁਣ ਘਿਨਾਉਣਾ ਹੋ ਗਿਆ ਹੈ। ਸ਼ਹੀਦ ਹੋਣ ਪੰਜਾਬੀ ਫੌਜੀ ਤਾਂ ਫਿਰ ਇਹ ਸਤਵਾਦੀ ਨੇ। ਸ਼ਹੀਦ ਹੋਣ ਪੰਜਾਬੀ ਫੌਜੀ ਤਾਂ ਇਹ ਸਤਵਾਦੀ ਨੇ। ਜਦੋਂ ਹੱਕ ਮੰਗਣ ਫਿਰ ਇਹ ਤਾਂ ਅੱਤਵਾਦੀ ਨੇ। ਜਦੋਂ ਹੱਕ ਮੰਗਣ ਫਿਰ ਇਹ ਤਾਂ ਅੱਤਵਾਦੀ ਨੇ। ਨਿੱਜੀ ਹੱਥਾਂ 'ਚ ਦੇ ਤੇ ਸਰਕਾਰ ਨੇ ਜਨਤਾ ਦੇ ਅਦਾਰੇ। ਨਿੱਜੀ ਹੱਥਾਂ 'ਚ ਦੇ ਤੇ ਸਰਕਾਰ ਨੇ ਜਨਤਾ ਦੇ ਅਦਾਰੇ। ਅਡਾਨੀਆਂ ਅੰਬਾਨੀਆਂ ਨੂੰ ਇਹ ਵੇਚ ਦਿੱਤੇ ਨੇ ਸਾਰੇ। ਅਡਾਨੀਆਂ ਅੰਬਾਨੀਆਂ ਨੂੰ ਇਹ ਵੇਚ ਦਿੱਤੇ ਨੇ ਸਾਰੇ। ਧਰਮ ਦੇ ਨਾਂ ਤੇ ਦੰਗੇ ਕਰਾ, ਧਰਮ ਦੇ ਨਾਂ ਤੇ ਦੰਗੇ ਕਰਾ, ਵੋਟਾਂ ਪੱਕੀਆਂ ਕਰਦੇ ਨੇ। ਧਰਮ ਦੇ ਨਾਂ ਤੇ ਦੰਗੇ ਕਰਾ, ਵੋਟਾਂ ਪੱਕੀਆਂ ਕਰਦੇ ਨੇ। ਸੱਤਾ 'ਚ ਰਹਿਣਾ ਚਾਹੁੰਦੇ, ਹਾਰ ਕਦੇ ਨਾ ਜਰਦੇ ਨੇ। ਸੱਤਾ 'ਚ ਸਦਾ ਚਾਹੁੰਦੇ ਇਹ, ਹਾਰ ਕਦੇ ਨਾ ਜਰਦੇ ਨੇ। ਰੱਬ ਦੇ ਨਾਂ ਤੇ ਵੋਟਾਂ ਮੰਗੀਆਂ ਜਾਣ ਲੱਗੀਆਂ ਨੇ। ਹੁਣ ਤਾਂ ਰੱਬ ਦੇ ਨਾਂ ਤੇ ਵੋਟਾਂ ਮੰਗੀਆਂ ਜਾਣ ਲੱਗੀਆਂ ਨੇ। ਜਾਤ ਪਾਤ ਦੀਆਂ ਗੱਲਾਂ ਹੁਣ ਆਮ ਹੋਣ ਲੱਗੀਆਂ ਨੇ। ਗਰੀਬੀ, ਰਿਸ਼ਵਤਖੋਰੀ, ਮਹਿੰਗਾਈ ਮੁੱਕੀ ਨਾ। ਗਰੀਬੀ, ਰਿਸ਼ਵਤਖੋਰੀ, ਮਹਿੰਗਾਈ ਮੁੱਕੀ ਨਾ, ਪਰ ਤਰੱਕੀ ਨੇਤਾਵਾਂ ਦੀ ਕਦੇ ਰੁਕੀ ਨਾ। ਪਰ ਤਰੱਕੀ ਨੇਤਾਵਾਂ ਦੀ ਕਦੇ ਰੁਕੀ ਨਾ। ਸਿਆਸਤੀਆਂ ਨੇ ਜ਼ਮੀਨਾਂ, ਟਰਾਂਸਪੋਰਟ ਤੇ ਹੋਟਲ ਬਣਾ ਲਏ। ਸਿਆਸਤੀਆਂ ਨੇ ਜ਼ਮੀਨਾਂ, ਟਰਾਂਸਪੋਰਟ ਤੇ ਹੋਟਲ ਬਣਾ ਲਏ। ਆਪਣੀ ਹੀ ਪੀੜ੍ਹੀਆਂ ਲਈ ਜਾਇਦਾਦਾਂ ਕਰੋੜਾਂ ਕਮਾ ਲਏ। ਆਪਣੀਆਂ ਹੀ ਪੀੜ੍ਹੀਆਂ ਲਈ ਜਾਇਦਾਦਾਂ ਕਰੋੜਾਂ ਕਮਾ ਲਏ। ਆਓ ਆਪਣੇ ਹੱਕਾਂ ਲਈ ਇਕੱਠੇ ਹੋ ਕੇ ਲੜੀਏ। ਆਓ ਆਪਣੇ